ਮੇਰਾ ਨਾਂ ਸੁਖਵੰਤ ਕੌਰ ਆ।
ਹਾਂਜੀ ਬੀਜੀ, ਕੀ ਗੱਲ ਹੋਈ ਸਾਰੀ?
31 ਅਕਤੂਬਰ ਸ਼ਨੀਵਾਰ 1992 ਨੂੰ ਇਹ ਆਪਣੀ ਡਿਊਟੀ ਤੋਂ ਆਏ ਘਰ, ਮੇਰੇ ਪਤੀ ਸਰਦਾਰ ਸੁਖਦੇਵ ਸਿੰਘ, ਤੇ ਇਹਨਾਂ ਚਾਹ ਪੀਤੀ ਤੇ ਓਨੇ ਚਿਰ ਨੂੰ ਥੋੜ੍ਹੇ ਚਿਰ ਬਾਅਦ ਪੁਲਿਸ ਪਾਰਟੀ ਆ ਗਈ ਤੇ ਮੇਰੇ ਪਿਤਾ ਜੀ ਵੀ ਮੈਨੂੰ ਮਿਲਣ ਆਏ ਸੀ ਘਰੇ ਉੱਥੇ। ਤੇ ਪੁਲਿਸ ਪਾਰਟੀ ਆ ਗਈ, ਉਹਦੇ ਨਾਲ ਅਵਤਾਰ ਸਿੰਘ ASI ਸੀ, ਨਾਲ ਉਹਦੀ ਟੋਲੀ ਸੀ ਸਾਰੀ, ਸਾਰੇ ਆਏ ਤੇ ਉਹਨਾਂ ਆ ਕੇ ਆਖਿਆ ਕਿ ਅਸੀਂ ਸਰਦਾਰ ਸੁਖਦੇਵ ਸਿੰਘ ਨੂੰ ਖੜਨਾ ਤੇ ਨਾਲ ਸੁਲੱਖਣ ਸਿੰਘ ਨੂੰ ਖੜਨਾ। ਅਸੀਂ ਆਖਿਆ, ਬੜੀ ਬੜੀ ਬਹਿਸ ਕੀਤੀ ਵੀ ਕਾਹਦੇ ਲਈ ਖੜਨਾ, ਤੁਸੀਂ ਦੱਸੋ, ਅਸੀਂ ਪੇਸ਼ ਕਰ ਦਿਆਂਗੇ ਜਿੱਥੇ ਵੀ ਆਖੋਗੇ, ਜਦੋਂ ਆਖੋਗੇ। ਆਂਹਦੇ ਨਹੀਂ, ਉਹਨੇ ਸੁਰਿੰਦਰਪਾਲ ਨੇ, SHO ਜਿਹੜਾ ਸਰਹਾਲੀ ਦਾ ਹੈ, ਉਹਨੇ ਸੱਦਿਆ ਹੈ, ਉਹਨੇ ਇਨਕੁਆਇਰੀ ਕਰਨੀ ਹੈ, ਤੇ ਅਸੀਂ ਉਹਨੂੰ ਦੇਣਾ ਜਾ ਕੇ ਲੈ ਕੇ। ਤੇ ਇਹਨਾਂ ਬਦੋ ਬਦੀ ਫਿਰ ਇੱਕ ਵੈਨ ਜਿਹੀ ਲਿਆਂਦੀ ਸੀ, ਉਹਦੇ ਵਿੱਚ ਬਿਠਾ ਕੇ ਲੈ ਗਏ। ਤੇ ਸਾਡੀ ਕਿਸੇ ਦੀ ਨਹੀਂ ਸੁਣੀ। ਦੁਕਾਨਾਂ ਵਾਲੇ ਵੀ ਆਏ, ਆਂਢ ਗੁਆਂਢ ਵੀ ਆਇਆ, ਸਾਰੇ ਵੀ ਤੁਸੀਂ ਸਾਨੂੰ ਦੱਸੋ, ਅਸੀਂ ਪੇਸ਼ ਕਰ ਦਿਆਂਗੇ।
ਇਹ ਨਹੀਂ ਦੱਸਿਆ ਕਿਹੜੀ ਕੇਸ?
ਨਾ, ਇਨਕੁਆਇਰੀ ਕਰਨੀ ਬਸ। ਹਾਂਜੀ। ਤੇ ਇੰਨੇ ਨੂੰ ਫਿਰ ਅਸੀਂ ਰਿਸ਼ਤੇਦਾਰਾਂ ਵੱਲੇ ਵੀ ਭੱਜੇ ਵੀ ਲੈ ਕੇ ਇਸ ਤਰ੍ਹਾਂ ਸੇ। ਫਿਰ ਮੈਂ ਮਾਸਟਰਾਂ ਨੂੰ ਸਾਰਿਆਂ ਨੂੰ ਦੱਸਿਆ, ਸਾਡੇ ਮਾਸਟਰ ਨੂੰ ਇਸ ਤਰ੍ਹਾਂ ਸਾਡੇ ਲੈ ਗਏ ਜੇ ਤੇ ਤੁਸੀਂ ਪਤਾ ਸੁਰ ਕਰੋ। ਸਾਰਿਆਂ ਨੇ ਫਿਰ ਸਲਾਹ ਕੀਤੀ, ਆਂਹਦੇ ਵੀ ਅੱਜ ਸ਼ਨੀਵਾਰ ਭਲਕੇ ਆਇਆ ਤੇ ਸੋਮਵਾਰ ਸਾਰੇ ਹਾਜ਼ਰ ਹੋਣਗੇ ਤਾਂ ਆਪਾਂ ਇਕੱਠੇ ਹੋ ਕੇ ਜਾਵਾਂਗੇ। ਇਹ ਫਿਰ ਸੋਮਵਾਰ ਸਾਰੇ ਬੱਸ ਭਰ ਕੇ ਗਏ। ਉਹਨਾਂ ਨੇ ਜਾ ਕੇ ਥਾਣੇ ਨੂੰ ਮਿਲਿਆ ਸੁਰਿੰਦਰਪਾਲ ਨੂੰ, ਆਖਿਆ ਵੀ ਤੁਸੀਂ ਸਰਦਾਰ ਸੁਖਦੇਵ ਸਿੰਘ ਨੂੰ ਲਿਆਂਦਾ, ਸਾਨੂੰ ਦੇ ਦਿਓ, ਜਦੋਂ ਆਖੋਗੇ ਅਸੀਂ ਪੇਸ਼ ਕਰ ਦਾਂਗੇ। ਦੋਵੇਂ ਜਣੇ ਸੁਲੱਖਣ ਸਿੰਘ ਤੇ ਸੁਖਦੇਵ ਸਿੰਘ ਨੂੰ ਸਾਨੂੰ ਦੇ ਦਿਓ। ਆਂਹਦੇ ਮੈਂ ਲਿਆਇਆ ਹੀ ਨਹੀਂ, ਮੁੱਕਰ ਗਿਆ। ਫਿਰ ਤੀਜੇ ਦਿਨ ਮੁੱਕਰ ਗਿਆ ਸੋਮਵਾਰ। ਉੱਧਰੋਂ ਮੈਂ ਵੀ ਗਈ ਤੇ ਮੈਂ ਜਾ ਕੇ ਉੱਥੇ ਅੱਡੇ ਤੇ ਚਾਹ ਦੀ ਦੁਕਾਨ ਸੀ, ਮਹਿੰਦਰ ਸੋਂ ਤੇ ਪਿਆਰਾ ਸੋਂ, ਦੋਵੇਂ ਪਿਓ ਪੁੱਤ ਚਲਾਉਂਦੇ ਸੀ ਚਾਹ। ਉਹਨਾਂ ਨੂੰ ਮੈਂ ਆਖਿਆ ਵੀ, ਮੈਂ ਕਿਹਾ, ਭਾਜੀ, ਸਰਦਾਰ ਸੁਖਦੇਵ ਸਿੰਘ ਨੂੰ ਲਿਆਏ ਇੱਥੇ, ਮੇਰੇ ਪਿਤਾ ਜੀ ਨਾਲ ਆ, ਦੋਵਾਂ ਦੀ ਚਾਹ ਘੱਲਣੀ ਜੇ। ਤੇ ਆਂਹਦੇ, ਬੀਬੀ, ਅਸੀਂ ਪਛਾਣ ਲਿਆ, ਜਦੋਂ ਗੱਡੀ ਆ ਕੇ ਖਲੋਤੀ ਤੇ ਵਿੱਚੋਂ ਉਤਰੇ ਮਾਸਟਰ ਹੋਣੀ, ਤੇ ਅਸੀਂ ਉਦੋਂ ਹੀ ਪਛਾਣ ਲਿਆ ਸੀ ਵੀ ਲੈ ਆਏ ਆ। ਪਰ ਫਿਰ ਇਹਨਾਂ ਨੇ ਮੁੜ ਕੇ ਦੱਸਿਆ ਹੀ ਨਹੀਂ, ਨਾ ਉਹਨਾਂ ਨੂੰ ਦਿੱਤਾ ਹੈ ਤੇ ਨਾ ਕੁਛ। ਇੱਕ ਜਨਾਨੀ ਲਈ ਤਿੰਨ ਰਿਸ਼ਤੇ ਬਹੁਤ ਜ਼ਰੂਰੀ ਹੁੰਦੇ। ਪਿਤਾ ਪੱਪੇ ਤੋਂ ਬਣਦਾ ਪਿਤਾ, ਤੇ ਦੂਜਾ ਹੁੰਦਾ ਪਤੀ, ਤੀਜਾ ਹੁੰਦਾ ਪੁੱਤ। ਤਿੰਨੇ ਪੱਪੇ ਮੇਰੇ ਇੱਕੇ ਦਮ ਗਵਾਚ ਗਏ। ਨਾ ਕਿਤੇ ਮੂੰਹ ਵੇਖਿਆ, ਨਾ ਮੂੰਹ 'ਚ ਪਾਣੀ ਪਾਇਆ, ਨਾ ਸੰਸਕਾਰ ਕੀਤਾ, ਨਾ ਕੋਈ ਕਾਰਵਾਈ ਹੋਈ ਨਹੀਂ ਸਾਡੇ ਉਹਨਾਂ ਦੀ।
ਹੁਣ ਜਿਹੜਾ ਸਜ਼ਾ ਮਿਲੀ ਹੈ, ਸੰਤੁਸ਼ਟ ਹੋ ਸਜ਼ਾ ਤੋਂ?
ਨਾ, ਸੰਤੁਸ਼ਟ ਨਹੀਂ, ਪਰ ਫੇਰ ਵੀ ਸਾਡੇ ਬੰਦਿਆਂ ਦਾ ਪਤਾ ਤੇ ਲੱਗਾ ਵੀ ਕਿੱਥੇ ਗਏ। ਜਿਹੜਾ ਇੰਨਾ ਚਿਰ 32 ਸਾਲਾਂ ਬਾਅਦ ਸਾਨੂੰ ਅਜੇ ਤਾਈਂ ਨਹੀਂ ਪਤਾ ਲੱਗਦਾ ਕਿ ਸਾਡੇ ਬੰਦੇ ਗਏ ਕਿੱਥੇ। ਹੁਣ ਸਾਨੂੰ ਇੰਨਾ ਪਤਾ ਲੱਗ ਗਿਆ ਕਿ ਦੋਸ਼ੀ ਜਿਹੜਾ ਆ ਸੁਰਿੰਦਰਪਾਲ ਆ, ਉਹਨੇ ਜੋ ਕੀਤਾ ਇਹਨਾਂ ਦੋਵਾਂ ਬੰਦਿਆਂ ਨੇ ਕੀਤਾ। ਤੇ ਇਹ ਤੋਂ ਸਾਨੂੰ ਸੰਤੁਸ਼ਟੀ ਹੈਗੀ ਆ, ਪਰ ਇਹ ਪੂਰੀ ਸਜ਼ਾ ਨਹੀਂ ਮਿਲੀ ਜਿਸ ਤਰ੍ਹਾਂ ਚਾਹੀਦੀ ਸੀ ਮਿਲਣੀ, ਕਿ ਕਿਉਂਕਿ ਇਹਨਾਂ ਨੂੰ, ਮਾਸਟਰ ਸੁਖਦੇਵ ਸਿੰਘ ਹੋਣਾਂ ਨੂੰ ਕੋਹ ਕੋਹ ਕੇ ਮਾਰਿਆ ਨੇ, ਮੇਰੇ ਪਿਤਾ ਜੀ ਨੂੰ ਜੀਂਦੇ ਨੂੰ ਨਾਲ ਸੁੱਟਿਆ ਏ।
ਤੁਸੀਂ ਹਾਈ ਕੋਰਟ ਵਗੈਰਾ ਜਾਓਗੇ?
ਹਾਂਜੀ, ਜਾਵਾਂਗੇ।
ਸਰ, ਤੁਹਾਡਾ ਨਾਮ ਤੇ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਨਾਮ ਜਸਵਿੰਦਰ ਸਿੰਘ ਆ ਤੇ ਸਾਡੇ ਨਾਲ ਜਿਹੜੀ ਇਹ ਘਟਨਾ ਵਾਪਰੀ ਆ, ਇਹ 31 ਅਕਤੂਬਰ 1992 ਦੀ ਹੈ। ਸ਼ਾਮ ਨੂੰ 5, 5:15 ਵਜੇ ਦੇ ਟਾਈਮ ਦੇ ਨਾਲ ਸਰਹਾਲੀ ਤੋਂ ਇੱਕ ਪੁਲਿਸ ਪਾਰਟੀ, ਜਿਹਦੀ ਅਗਵਾਈ ਅਵਤਾਰ ਸਿੰਘ ਐਸਆਈ ਕਰ ਰਹੇ ਸੀਗੇ, ਔਰ ਉਹਨਾਂ ਨੇ ਆ ਕੇ ਬਾਜ਼ਾਰ ਤੋਂ ਪੁੱਛਿਆ ਸਰਦਾਰ ਸੁਖਦੇਵ ਸਿੰਘ ਉਹਨਾਂ ਦਾ ਘਰ ਸਰਹਾਲੀ ਵਾਲਿਆਂ ਦਾ, ਤੇ ਉਹ ਆਏ ਘਰ ਤੇ ਉਹਨਾਂ ਨੇ ਆ ਕੇ ਮੇਰੇ ਪਿਤਾ ਸੁਖਦੇਵ ਸਿੰਘ ਤੇ ਨਾਲ ਮੇਰੇ ਨਾਨਾ ਜੀ ਸਾਡੇ ਕੋਲ ਆਏ ਹੋਏ ਸੀਗੇ, ਕਾਮਰੇਡ ਸੁਲੱਖਣ ਸਿੰਘ, ਇਹਨਾਂ ਨੂੰ ਕਿਹਾ ਵੀ ਸਾਡੇ ਨਾਲ ਚੱਲੋ। ਉਹਨਾਂ ਦਾ ਵਿਰੋਧ ਕੀਤਾ। ਮੇਰੇ ਦਾਦਾ ਜੀ ਰਿਟਾਇਰਡ ਪੁਲਿਸ ਇੰਸਪੈਕਟਰ ਸੀਗੇ ਤੇ ਉਹਨਾਂ ਕਿਹਾ ਵੀ ਕਿਉਂ ਖੜਨਾ ਵਾ? ਕਹਿੰਦੇ ਸੁਰਿੰਦਰਪਾਲ ਸਿੰਘ ਹੋਣਾਂ ਨੇ ਕੋਈ ਇਨਕੁਆਇਰੀ ਕਰਨੀ ਹੈ। ਮੇਰੇ ਦਾਦਾ ਜੀ ਕਹਿੰਦੇ ਵੀ ਇਦਾਂ ਨਹੀਂ ਹੁੰਦਾ, ਅਸੀਂ ਸਵੇਰੇ ਪੇਸ਼ ਕਰ ਦੇਵਾਂਗੇ। ਪਰ ਉਹਨਾਂ ਦੇ ਬਾਵਜੂਦ ਵੀ ਉਹ ਜ਼ਬਰਦਸਤੀ ਉਠਾ ਕੇ ਬਾਜ਼ਾਰ ਦੇ ਵਿੱਚੋਂ ਦੁਕਾਨਦਾਰ ਤੇ ਸਾਰੇ ਲੋਕਾਂ ਦੇ ਸਾਹਮਣੇ ਉਠਾ ਕੇ ਲੈ ਗਏ ਜ਼ਬਰਦਸਤੀ ਤੇ ਸਰਹਾਲੀ ਪੁਲਿਸ ਸਟੇਸ਼ਨ ਉਹਨਾਂ ਨੂੰ ਖੜਿਆ ਗਿਆ, ਕਿਉਂਕਿ ਸਾਡਾ ਪਿੰਡ ਵੀ ਸਰਹਾਲੀ ਕਲਾਂ ਵਾ ਤੇ ਉੱਥੋਂ ਸਾਨੂੰ ਵੀ ਖਬਰ ਮਿਲ ਗਈ ਕਿ ਇੱਥੇ ਉਹ ਲੈ ਆਏ ਆ। ਅਗਲੇ ਦਿਨ ਕਿਉਂਕਿ ਮੇਰੇ ਪਿਤਾ ਜੀ ਜਿਹੜੇ ਉਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਲੋਪੋਕੇ ਵਾਈਸ ਪ੍ਰਿੰਸੀਪਲ ਸਨ, ਤੇ ਇਸ ਕਰਕੇ ਸਾਰੀਆਂ ਯੂਨੀਅਨਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ, ਉਦੋਂ ਅਧਿਆਪਕ ਯੂਨੀਅਨਾਂ ਅਗਲੇ ਦਿਨ ਬੱਸਾਂ ਭਰ ਕੇ ਸਰਹਾਲੀ ਪੁਲਿਸ ਸਟੇਸ਼ਨ ਗਈਆਂ ਵੀ ਸੁਖਦੇਵ ਸਿੰਘ ਹੋਣਾਂ ਨੂੰ ਕਿਉਂ ਲੈ ਕੇ ਆਏ ਹੋ, ਸਾਨੂੰ ਦੱਸੋ, ਉਹ ਸਾਡੇ ਸਾਥੀ ਆ ਔਰ ਉਹਨਾਂ ਦੀ ਅਸੀਂ ਸ਼ਿਓਰਟੀ ਲੈਂਦੇ ਆ। ਤੇ ਲੇਕਿਨ ਉਹਨਾਂ ਨੂੰ ਕੋਈ ਸੁਰ ਜਵਾਬ ਉੱਥੋਂ ਨਹੀਂ ਦਿੱਤਾ ਗਿਆ। 31 ਅਕਤੂਬਰ 1992 ਨੂੰ ਹੀ ਸ਼ਾਮ ਨੂੰ ਮੇਰੇ ਮਦਰ ਨੇ ਟੈਲੀਗ੍ਰਾਮਸ ਕੀਤੀਆਂ ਮਾਨਯੋਗ ਸੁਪਰੀਮ ਕੋਰਟ ਨੂੰ, ਮਾਨਯੋਗ ਹਾਈ ਕੋਰਟ ਔਰ ਗਵਰਨਰ, ਮੁੱਖ ਮੰਤਰੀ, ਡੀਸੀ, ਐਸਐਸਪੀ, ਆਈਜੀ ਸਭ ਨੂੰ ਟੈਲੀਗ੍ਰਾਮਸ ਕੀਤੀਆਂ ਸੀਗੀਆਂ ਵੀ ਸਾਡੇ ਬੰਦੇ ਜਿਹੜੇ ਆ ਚੁੱਕ ਕੇ ਲੈ ਗਏ ਆ, ਨੁਕਸਾਨ ਨਾ ਕਰ ਦੇਣ, ਸਾਨੂੰ ਉਹਨਾਂ ਦਾ ਡਰ ਆ। ਉਸ ਤੋਂ ਬਾਅਦ ਸਾਡੇ ਪਿੰਡੋਂ ਸਰਹਾਲੀਓਂ ਉਹਨਾਂ ਨੂੰ ਅੰਦਰ ਜਿਹੜਾ ਵਾ ਉਹ ਰੋਟੀ ਜਾਂਦੀ ਰਹੀ ਆ 3 ਦਿਨ ਔਰ ਉਹਨਾਂ ਨੂੰ ਮਿਲਿਆ ਜਾਂਦਾ ਰਿਹਾ ਚਾਚਾ ਜੀ ਉਹਨਾਂ ਵੱਲੋਂ। ਤੇ 3 ਦਿਨ ਬਾਅਦ ਜਿਹੜਾ ਵਾ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਉੱਥੇ ਤੇ ਹੈ ਹੀ ਨਹੀਂ ਗਾ, ਤੁਸੀਂ ਰੋਟੀ ਉਹਨਾਂ ਵਾਪਸ ਮੋੜ ਦਿੱਤੀ ਹੈ ਉਹਨਾਂ ਦੀ। ਤੇ ਸਾਨੂੰ ਸਾਡੇ ਪਿੰਡੋਂ ਪਤਾ ਲੱਗਾ ਕਿ ਮੇਰੇ ਪਿਤਾ ਜੀ ਜਿਹੜੇ ਆ, ਉਹਨਾਂ ਦੀ ਇੰਟਰੋਗੇਟ ਕਰਦਿਆਂ ਡੈਥ ਹੋ ਗਈ ਔਰ ਜਿਹੜੇ ਸਰਦਾਰ ਕਾਮਰੇਡ ਸੁਲੱਖਣ ਸਿੰਘ ਸੀਗੇ ਮੇਰੇ ਨਾਨਾ ਜੀ, ਉਹਨਾਂ ਨੂੰ ਜਦੋਂ ਮੇਰੇ ਪਿਤਾ ਜੀ ਦੀ ਡੈੱਡ ਬੋਡੀ ਨੂੰ ਦਰਿਆ ਹਰੀਕੇ ਦੇ ਵਿੱਚ ਵਹਾਉਣ ਗਏ ਆ ਤੇ ਨਾਲ ਮੇਰੇ ਨਾਨਾ ਜੀ ਨੂੰ ਜਿਉਂਦਿਆਂ ਹੀ ਉਹਨਾਂ ਨੇ ਹਰੀਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਇਹ ਦੁਖਦਾਈ ਘਟਨਾ ਉਸ ਵਕਤ ਦੀ ਹੈ। ਇੱਧਰੋਂ ਅਸੀਂ, ਕਿਉਂਕਿ ਉਸ ਵੇਲੇ ਐਮਐਲਏ ਸਾਡੇ ਕਾਮਰੇਡ ਸਤਪਾਲ ਡਾਂਗ ਜੀ ਸਨ ਤੇ ਮੇਰੇ ਨਾਨਾ ਜੀ ਵੀ ਫਰੀਡਮ ਫਾਈਟਰ ਸਨ। ਜਦੋਂ ਮੇਰੇ ਮਦਰ ਦਾ ਬਰਥ ਹੋਇਆ ਸੀਗਾ ਤੇ ਮੇਰੇ ਨਾਨਾ ਜੀ ਲਾਇਲਪੁਰ ਜੇਲ੍ਹ ਵਿੱਚ ਸਨ, ਮੋਗੇ ਮੋਰਚੇ ਵਿੱਚ। ਜਦੋਂ ਪਿੰਡੋਂ ਸੁਨੇਹਾ ਗਿਆ ਕਿ ਤੁਹਾਡੇ ਘਰ ਬੇਟੀ ਆਈ ਹੈ ਤੇ ਉਹਨਾਂ ਨੇ ਉਸੇ ਪਰਚੀ ਤੇ ਲਿਖ ਕੇ ਭੇਜਿਆ ਸੀ ਵੀ ਨਾਮ ਸੁਖਵੰਤ ਕੌਰ ਰੱਖਿਓ। ਕਾਮਰੇਡ ਸਤਪਾਲ ਡਾਂਗ ਹੋਣੀਂ ਜਦੋਂ ਬਾਬਾ ਸੋਹਣ ਸਿੰਘ ਭਕਨਾ ਹੋਣਾਂ ਕੋਲ ਮੀਟਿੰਗਾਂ ਕਰਨ ਆਉਂਦੇ ਹੁੰਦੇ ਸੀ ਤੇ ਮੇਰੇ ਮੰਮੀ ਉਦੋਂ ਛੋਟੇ ਹੁੰਦੇ ਸੀ ਤੇ ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਹੁੰਦੇ ਸੀ। ਕਾਮਰੇਡ ਡਾਂਗ ਹੋਣਾਂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਸਾਡੀ ਧੀ ਹੋ, ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਲੈ ਆਵਾਂਗੇ ਮੁੜ ਕੇ। ਫਿਰ ਜਦੋਂ ਮੁੱਖ ਮੰਤਰੀ ਬੇਅੰਤ ਸਿੰਘ ਭਕਨੇ ਬਾਬਾ ਸੋਹਣ ਸਿੰਘ ਹੋਣਾਂ ਦੀ ਬਰਸੀ ਤੇ ਆਏ, ਉੱਥੇ ਸਟੇਜ ਦੇ ਉੱਤੋਂ ਹੀ ਕਾਮਰੇਡ ਸਤਪਾਲ ਡਾਂਗ ਉਹਨਾਂ ਨੇ ਕਿਹਾ ਕਿ ਬਰਸੀ ਮਨਾਈ ਤਾਂ ਹੀ ਸਫਲੀ ਆ ਵੀ ਜਿਹੜੇ ਉਹਨਾਂ ਦੇ ਨਾਲ ਉਹਨਾਂ ਸੰਬੰਧਿਤ ਪਰਿਵਾਰ ਸਨ, ਉਹਨਾਂ ਦੇ ਬੰਦੇ ਦੋ ਜਿਹੜੇ ਚੁੱਕ ਕੇ ਪੁਲਿਸ ਨੇ ਖੜ੍ਹੇ ਆ, ਉਹ ਵਾਪਸ ਕੀਤੇ ਜਾਣ। ਲੇਕਿਨ ਇਸ ਤੋਂ ਬਾਅਦ ਵੀ ਚਿੱਠੀ ਪੱਤਰ ਵੀ ਬੇਅੰਤ ਸਿੰਘ ਹੋਣਾਂ ਨਾਲ ਉਸ ਵੇਲੇ ਹੁੰਦਾ ਰਿਹਾ ਸਰਕਾਰ ਦੇ ਨਾਲ, ਤੇ ਉਹਨਾਂ ਦਾ ਕੋਈ ਥਹੁ ਪਤਾ ਨਾ ਦੱਸਿਆ ਗਿਆ। ਸਾਈਡ ਬਾਈ ਸਾਈਡ ਅਧਿਆਪਕ ਯੂਨੀਅਨਾਂ ਜਿਹੜੀਆਂ, ਉਹਨਾਂ ਨੇ ਆਪਣਾ ਜਿਹੜਾ ਸੀਗਾ ਸੰਘਰਸ਼ ਜਾਰੀ ਰੱਖਿਆ। ਐਸਐਸਪੀ ਅਜੀਤ ਸਿੰਘ ਸੰਧੂ ਸੀ ਉਸ ਵੇਲੇ, ਡੀਐਸਪੀ ਗੋਇੰਦਵਾਲ, ਸਭ ਨੂੰ ਮਿਲਦੇ ਰਹੇ, ਲਗਾਤਾਰ ਮਿਲਦੇ ਰਹੇ ਵੀ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਸਾਨੂੰ ਦੱਸਿਆ ਜਾਵੇ। ਲੇਕਿਨ ਜਦੋਂ ਇੰਨਾ ਪ੍ਰੈਸ਼ਰ ਵੇਖਿਆ ਜਾਂ ਕੋਸ਼ਿਸ਼ਾਂ ਸਾਡੀਆਂ ਰਹੀਆਂ ਜਾਰੀ, ਤੇ ਪੁਲਿਸ ਨੇ ਸਾਡੇ ਘਰ ਆ ਕੇ ਜ਼ਬਰਦਸਤੀ ਮੇਰੇ ਮਦਰ ਕੋਲੋਂ ਸਾਈਨ ਕਰਵਾਏ ਗਨ ਪੁਆਇੰਟ ਤੇ, ਤੇ ਸਾਨੂੰ ਇੱਕ ਡੈਥ ਸਰਟੀਫਿਕੇਟ ਦਿੱਤਾ, ਜਿਹਦੇ ਵਿੱਚ ਉਹਨਾਂ ਦੀ ਮੌਤ 8/7/1993 ਨੂੰ ਵਿਖਾਈ ਗਈ ਸੀਗੀ ਤੇ ਉਹਨਾਂ ਦੀ ਮੌਤ ਘਣੂਪੁਰ ਸ਼ਮਸ਼ਾਨ ਘਾਟ 'ਚ ਵਿਖਾਈ ਗਈ।
ਇਸ ਤੇ ਡੈਥ ਸਰਟੀਫਿਕੇਟ ਕਿਹਦਾ ਸੀ?
ਸਰਦਾਰ ਸੁਖਦੇਵ ਸਿੰਘ ਉਹਨਾਂ ਦਾ ਡੈਥ ਸਰਟੀਫਿਕੇਟ ਦਿੱਤਾ ਗਿਆ। ਲੇਕਿਨ ਜਦੋਂ ਬਾਅਦ ਵਿੱਚ ਇਨਕੁਆਰੀ, ਸੀਬੀਆਈ ਇਨਕੁਆਰੀ ਹੋਈ ਤੇ ਉਹਦੇ ਵਿੱਚ ਪਿੰਡ ਦੇ ਸਰਪੰਚ, ਨੰਬਰਦਾਰ ਸਭ ਨੇ ਇਹ ਬਿਆਨ ਦਿੱਤੇ ਸਨ ਕਿ ਉਹ ਜਦੋਂ ਦੇ ਲੈ ਕੇ ਗਏ ਪੁਲਿਸ ਵਾਲੇ, ਉਸ ਤੋਂ ਬਾਅਦ ਤੇ ਉਹ ਵਾਪਸ ਹੀ ਨਹੀਂ ਆਏ, ਕਦੀ ਉਹਨਾਂ ਨੂੰ ਵੇਖਿਆ ਹੀ ਨਹੀਂ ਗਿਆ। ਇਸ ਤੋਂ ਬਾਅਦ ਸਾਡਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸਟਾਰਟ ਹੋਇਆ ਜੀ, ਤੇ ਅਸੀਂ ਸਭ ਤੋਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ। ਉਸ ਵੇਲੇ ਉੱਥੇ ਮਿਸਟਰ ਆਰ.ਐਸ. ਸੋਢੀ ਮਾਨਯੋਗ ਐਡਵੋਕੇਟ ਸੀਗੇ ਸਾਡੇ, ਉਹਨਾਂ ਨੇ ਫਾਈਲ ਕੀਤੀ ਤੇ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਹਾਈ ਕੋਰਟ ਨੂੰ ਦੇ ਦਿੱਤੀਆਂ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕੇਸ ਜਿਹੜਾ ਵਾ ਨਵਕਿਰਨ ਸਿੰਘ ਐਡਵੋਕੇਟ ਉਹਨਾਂ ਨੇ ਲੜਿਆ ਤੇ ਮਾਨਯੋਗ ਹਾਈ ਕੋਰਟ ਨੇ ਇਨਕੁਆਰੀ